ਇਮੀਗ੍ਰੇਸ਼ਨ ਨੂੰ ਲੈ ਕੇ ਕੀ ਕੁਝ ਨੀਤੀਆਂ ਚੇਂਜ ਕੀਤੀਆਂ ਜਾ ਰਹੀਆਂ ਨੇ ਜਾਂ ਹਾਲਾਤ ਕੀ ਹੈਗੇ ਨੇ, ਇੱਥੋਂ ਸ਼ੁਰੂਆਤ ਕਰ ਦਿਓ।
ਹਾਲਾਤ ਫਿਲਹਾਲ ਅਮਰੀਕਾ ਦੇ ਵਿੱਚ ਥੋੜੇ ਜਿਹੇ ਟਾਈਟ ਨੇ। ਇਹ ਇਹਨਾਂ ਜੋ ਐਡਮਿਨਿਸਟ੍ਰੇਸ਼ਨ ਹੈਗਾ ਆ, ਟਰੰਪ ਐਡਮਿਨਿਸਟ੍ਰੇਸ਼ਨ, ਇਹਨਾਂ ਦਾ ਜਿਹੜਾ ਰਵੱਈਆ ਹੈ ਕਿ ਇਮੀਗ੍ਰੇਸ਼ਨ ਨੂੰ ਘਟ ਘਟਾਇਆ ਜਾਵੇ, ਬੋਥ ਇਲੀਗਲ ਇਮੀਗ੍ਰੈਂਟਸ ਤੇ ਲੀਗਲ ਇਮੀਗ੍ਰੇਸ਼ਨ ਜਿਹੜੀ ਹੈ, ਦੋਵਾਂ ਨੂੰ ਘਟਾਇਆ ਜਾਵੇ। ਤੇ ਉਹ ਦੋਵਾਂ ਦੋਵਾਂ ਪਾਸੇ ਉਹ ਆਪਣਾ ਪੂਰਾ ਪ੍ਰਹਾਰ ਕਰ ਰਹੇ ਨੇ ਕਿ ਕਿਸੇ ਕਿਸੇ ਵੀ ਤਰੀਕੇ ਨੂੰ ਘਟਾਇਆ ਜਾਵੇ। ਜੋ ਇਲੀਗਲ ਇਮੀਗ੍ਰੈਂਟਸ ਜਿਹੜੇ, ਫਿਲਹਾਲ ਤਾਂ ਕੋਈ ਐਂਟਰੀ ਹੋ ਨਹੀਂ ਰਹੀ, ਬਹੁਤ ਹੀ ਘੱਟ, ਕੋਈ ਇੱਕੀ ਦੁੱਕੀ। ਆਪਣੇ ਇੰਡੀਆ ਵਾਲੇ ਪਾਸੋਂ, ਸਾਊਥ ਏਸ਼ੀਆ ਵਾਲੇ ਪਾਸੋਂ ਤਾਂ ਸੁਣਨ ਚ ਨਹੀਂ ਆ ਰਿਹਾ ਕਿ ਕੋਈ ਬਾਰਡਰ ਕ੍ਰਾਸ ਕਰਕੇ ਆ ਵੀ ਰਿਹਾ ਹੈ। ਤੇ ਜੋ ਇੱਥੇ ਹੈਗੇ ਨੇ, ਜਿਨ੍ਹਾਂ ਦੇ ਕੇਸਿਸ ਵਗੈਰਾ ਪੈਂਡਿੰਗ ਨੇ, ਉਹਨਾਂ ਵਾਸਤੇ ਵੀ ਮੁਸ਼ਕਲਾਂ ਜਿਹੜੀਆਂ ਨੇ, ਉਹ ਜਿੰਨੀਆਂ ਜ਼ਿਆਦਾ ਤੋਂ ਜ਼ਿਆਦਾ ਇਹ ਐਡਮਿਨਿਸਟ੍ਰੇਸ਼ਨ ਪੈਦਾ ਕਰ ਸਕਦਾ, ਉਨੀਆਂ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬੰਦਿਆਂ ਨੂੰ ਡਿਟੇਨ ਕੀਤਾ ਜਾ ਰਿਹਾ ਜਦੋਂ ਆਈਸ ਦੀ ਆਪਦੀ ਚੈਕਿੰਗ ਤੇ ਜਾਂਦੇ ਨੇ। ਹਰ ਕੋਈ ਨਹੀਂ ਡਿਟੇਨ ਹੋ ਰਿਹਾ। ਇਟਸ ਮੈਂ ਜਿਹੜੀ ਮੈਂ ਖਬਰ ਦੇ ਰਿਹਾ, ਇਹ ਹਰ ਕਿਸੇ ਤੇ ਨਹੀਂ ਲੱਗ ਰਹੀ। ਇਹ ਨਹੀਂ ਕਿ ਹਰ ਕੋਈ ਬੰਦਾ ਜਾ ਰਿਹਾ ਤੇ ਡਿਟੇਨ ਹੋ ਰਿਹਾ, ਕਿਉਂਕਿ ਇਹਨਾਂ ਦੀ ਇੱਕ ਇੱਕ ਲੌਜਿਸਟੀਕਲ ਚੈਲੰਜ ਵੀ ਹੁੰਦਾ ਕਿ ਕਿੰਨੇ ਬੰਦਿਆਂ ਨੂੰ ਡਿਟੇਨ ਕਰ ਸਕਦੇ ਨੇ, ਕਿੰਨਿਆਂ ਨੂੰ ਪ੍ਰੋਸੈਸ ਕਰ ਸਕਦੇ ਨੇ, ਰੱਖ ਸਕਦੇ ਨੇ। ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ। ਤੇ ਉਹਦੇ ਵਿੱਚ ਜਿੱਥੇ ਉਹਨਾਂ ਨੂੰ ਲੱਗਦਾ ਕਿ ਇੱਥੇ ਅਸੀਂ ਡਿਟੇਨ ਕਰ ਸਕਦੇ ਹਾਂ, ਉੱਥੇ ਉਹ ਡਿਟੇਨ ਕਰ ਰਹੇ ਨੇ ਬੰਦਿਆਂ ਨੂੰ। ਦੂਜੀ ਗੱਲ ਹੈ ਕਿ ਡਿਊ ਪ੍ਰੋਸੈਸ ਦੇ ਨਾਲ ਕਿ ਇੱਕ ਇੱਕ ਜੋ ਵੀ ਇੱਥੇ ਕੋਈ ਬੰਦਾ ਆਇਆ ਹੈ, ਉਹ ਇੱਕ ਆਪਣੀ ਇਸ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜੇ ਹੈ ਤਾਂ ਉਹਨੂੰ ਇੱਕ ਪ੍ਰੋਸੈਸ ਮਿਲਣੀ ਚਾਹੀਦੀ ਜਿਹੜੀ ਕਿ ਇੱਕ ਫੇਅਰ ਹੋਵੇ, ਕਿ ਇੱਕ ਉੱਥੇ ਜੱਜ ਉਹਦੀ ਗੱਲ ਸੁਣੇ ਤੇ ਜੇ ਉਹਨੂੰ ਲੱਗੇ ਕਿ ਉਹ ਨਹੀਂ ਹੈ ਠੀਕ, ਕਾਨੂੰਨ ਦੇ ਮੁਤਾਬਿਕ ਨਹੀਂ, ਤੇ ਫਿਰ ਉਹਦਾ ਫੈਸਲਾ ਦੇਵੇ, ਉਹਦੇ ਤੇ ਰਿਮੂਵਲ ਜਾਂ ਡਿਪੋਰਟੇਸ਼ਨ ਆਰਡਰ ਲਾਇਆ ਜਾਵੇ। ਜਿਹੜੇ ਜੱਜਸ ਜਿਨ ਇਹਨਾਂ ਨੂੰ ਲੱਗਦਾ ਹੈ ਕਿ ਜੱਜਸ ਉਹਨਾਂ ਦੇ ਜੋ ਵੀ ਇਹ ਕਰਨਾ ਚਾਹੁੰਦੇ ਨੇ, ਡਿਪੋਰਟੇਸ਼ਨ ਜ਼ਿਆਦਾ ਕਰਨਾ ਚਾਹੁੰਦੇ ਨੇ, ਰਿਮੂਵਲ ਲਾਉਣਾ ਚਾਹੁੰਦੇ ਨੇ, ਜੋ ਜੱਜਸ ਉਹ ਜਾਂ ਇਹਨਾਂ ਨੂੰ ਸਾਥ ਨਹੀਂ ਦੇ ਰਹੇ ਜਾਂ ਜੋ ਕੇਸਿਸ ਵਗੈਰਾ ਪਾਸ ਕਰ ਰਹੇ ਨੇ, ਉਹਨਾਂ ਨੂੰ ਇਹ ਫਾਇਰ ਕਰ ਰਹੇ ਨੇ। ਅੱਜ ਤੱਕ ਹੁਣ ਤੱਕ ਇਹਨਾਂ ਨੇ ਅਪਰੋਕਸੀਮੇਟਲੀ ਸਵਾ ਸੌ ਜੱਜ ਫਾਇਰ ਕਰਤਾ ਹੈ, ਤੇ ਮੋਸਟਲੀ ਉਹੀ ਜਿਨ੍ਹਾਂ ਦੇ ਜੋ ਜ਼ਿਆਦਾ ਰਿਲੀਫ ਦਿੰਦੇ ਸੀ, ਗ੍ਰਾਂਟ ਜ਼ਿਆਦਾ ਕਰਦੇ ਸੀ।